ਹਾਂਜੀ, ਇਸ ਨੂੰ ਗੱਲ ਕਰਾਂਗੇ Pstet ਦੋ ਹਜ਼ਾਰ ਚੌਵੀ ਦਾ ਜਿਹੜਾ ਦਸੰਬਰ ਇੱਕ ਨੂੰ ਹੋਣ ਜਾ ਰਿਹਾ ਐਡਮਿਟ ਕਾਰਡ, ਜਿਹੜੇ ਪੇਪਰ ਇੱਕ ਹੈ, ਪੇਪਰ ਦੋ, ਉਹਨਾਂ ਦੇ ਐਡਮਿਟ ਕਾਰਡ ਕਿਵੇਂ ਡਾਊਨਲੋਡ ਕਰ ਸਕਦੇ ਹੋ, ਉਹ ਤੁਹਾਨੂੰ ਦੱਸਣ ਜਾ ਰਹੇ ਹਾਂ ਬਹੁਤ ਜਲਦੀ। ਆ ਤੁਸੀਂ ਅਫੀਸ਼ੀਅਲ ਵੈਬਸਾਈਟ ਦੇਖੋ, ਤੁਹਾਡੇ ਸਾਹਮਣੇ ਅਫੀਸ਼ੀਅਲ ਵੈਬਸਾਈਟ ਦਾ ਜਿਹੜਾ ਨਾਮ ਹੈਗਾ ਉੱਪਰ ਦੇਖ ਸਕਦੇ ਹੋ, ਪੜ੍ਹ ਸਕਦੇ ਹੋ, P S T E T dot P S E B dot A C dot in। ਇਸ ਵੈਬਸਾਈਟ ਨੂੰ ਤੁਸੀਂ ਸਰਚ ਮਾਰਨਾ ਗੂਗਲ ਤੇ ਜਾ ਕੇ ਕਿਤੇ ਵੀ। ਜੋ ਸਰਚ ਮਾਰੋਗੇ, ਇਸ ਤਰ੍ਹਾਂ ਦਾ ਇੰਟਰਫੇਸ ਆਊਗਾ ਤੁਹਾਡੇ ਕੋਲ ਵੀ, ਆਹ ਵਾਲਾ ਇੰਟਰਫੇਸ ਆਊਗਾ। ਇਸ ਇੰਟਰਫੇਸ ਤੇ ਜਦੋਂ ਤੁਸੀਂ ਉੱਪਰ ਜਾਓਗੇ, ਸਕਰੋਲ ਕਰੋਗੇ, ਇੱਥੇ ਨੀਚੇ ਲਿਖਿਆ ਆ ਜਾਊਗਾ ਵੀ ਆ ਦੇਖੋ, ਪੀਐਸਟੈਟ ਐਡਮਿਟ ਕਾਰਡ ਡਾਊਨਲੋਡ ਵੀ ਇੱਥੇ ਲਿਖਿਆ ਆ ਜਾਊਗਾ। ਇੱਥੇ ਕਲਿੱਕ ਕਰ ਦੋਗੇ। ਕਲਿੱਕ ਕਰੋਗੇ, ਬਸ ਸਿੰਪਲ ਜਿਹੀ ਤਰੀਕਾ, ਇੱਕ ਸੈਕਿੰਡ ਵੇਟ, ਇੱਥੇ ਕਲਿੱਕ ਕਰੋਗੇ ਵੀ, ਕਲਿੱਕ ਕਰ ਦਿੰਦੇ ਆ ਵੀ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲ ਇਸ ਤਰ੍ਹਾਂ ਦਾ ਇੰਟਰਫੇਸ ਆ ਜਾਊਗਾ। ਉੱਥੇ ਤੁਸੀਂ ਕਰਨਾ ਆਪਣਾ ਮੋਬਾਈਲ ਨੰਬਰ ਭਰਨਾ ਹੈਗਾ। ਦੇਖੋ, ਮੋਬਾਈਲ ਨੰਬਰ ਭਰਨਾ ਹੈਗਾ ਇੱਥੇ ਤੁਸੀਂ, ਤੇ ਨਾਲ ਦੀ ਨਾਲ ਤੁਸੀਂ ਇੱਥੇ ਹੋਰ ਕੀ ਕਰਨਾ, ਨੀਚੇ ਆਪਣਾ ਪਾਸਵਰਡ ਭਰਨਾ ਹੈਗਾ। ਜੇਕਰ ਪਾਸਵਰਡ ਤੁਸੀਂ ਭੁੱਲ ਚੁੱਕੇ ਹੋ ਤਾਂ ਇੱਥੇ ਪਾਸਵਰਡ ਫੋਰਗਟ ਕਰ ਲਿਓ ਵੀ। ਜੇਕਰ ਤੁਹਾਨੂੰ ਪਾਸਵਰਡ ਨਹੀਂ ਪਤਾ ਤਾਂ ਪਾਸਵਰਡ ਫੋਰਗਟ ਕਰਕੇ ਤੁਸੀਂ ਕੀ ਕਰ ਸਕਦੇ ਹੋ ਵੀ ਆਪਣਾ ਜਿਹੜਾ ਐਡਮਿਟ ਕਾਰਡ ਡਾਊਨਲੋਡ ਕਰ ਸਕਦੇ ਹੋ। ਭਾਵ ਤੁਸੀਂ ਭੁੱਲ ਗਏ ਹੋ ਤਾਂ ਦੁਬਾਰਾ ਨਵਾਂ ਪਾਸਵਰਡ ਬਣਾ ਸਕਦੇ ਹੋ। ਸੋ ਇੱਕ ਚੀਜ਼ ਸਭ ਤੋਂ ਵੱਡੀ ਇਹ ਹੈ ਕਿ ਤੁਹਾਡੇ ਵਾਸਤੇ ਆਪਣੇ M S W study app ਦੇ ਉੱਪਰ ਨੜਿੰਨਵੇਂ ਰੁਪਈਆਂ ਦੇ ਵਿੱਚ ਕੋਰਸ ਆ ਵੀ, ਤੇ ਇੱਕ ਸੌ ਨੜਿੰਨਵੇਂ ਰੁਪਈਆਂ ਦੇ ਵਿੱਚ ਕੋਰਸ ਹੈ, ਤੇ ਚਾਰ ਸੌ ਨੜਿੰਨਵੇਂ ਰੁਪਈਆਂ 'ਚ ਕੋਰਸ ਹੈ। ਤੇ ਇਹ ਕੋਰਸ ਕੀ ਨੇ, ਜਾ ਕੇ ਹੁਣੀ M S W study app ਨੂੰ, ਐਪ ਦਾ ਨਾਮ ਹੈ M S W study, M S W study, ਠੀਕ ਹੈ, ਸਟੱਡੀ ਐਪ ਦਾ ਨਾਮ ਆ ਵੀ। ਇਸ ਐਪ ਨੂੰ ਤੁਸੀਂ ਪਲੇ ਸਟੋਰ 'ਤੋਂ ਜਾ ਕੇ ਡਾਊਨਲੋਡ ਕਰ ਲਓ, ਉੱਥੇ ਆ ਕੇ ਤੁਹਾਨੂੰ ਸਾਰੇ ਕੋਰਸ ਮਿਲ ਜਾਣਗੇ ਤੇ ਹੁਣੇ ਹੀ ਆਪਣੀ ਤੁਸੀਂ ਬੈਸਟ ਤਰੀਕੇ ਨਾਲ ਤਿਆਰੀ ਬਾਰਾਂ ਦਿਨਾਂ 'ਚ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਆਪਣੇ ਚੈਨਲ ਦੇ ਉੱਪਰ ਜੁੜੇ ਰਹੋ, ਤੁਹਾਨੂੰ ਬਹੁਤ ਸਾਰੀਆਂ ਵੀਡੀਓ ਫ੍ਰੀ ਦੇ ਵਿੱਚ ਡੇਲੀ ਮਿਲ ਰਹੀਆਂ। ਆਲਰੇਡੀ ਵੀ ਪਹਿਲਾਂ ਬਾਰਾਂ ਵਜੇ ਤੋਂ ਲੈ ਕੇ ਰਾਤੀ ਦਸ ਵਜੇ ਤੱਕ ਵੀਡੀਓ ਚੱਲਦੀਆਂ ਹੈਗੀਆਂ। ਸੀਡੀਪੀ ਹੋ ਗਈ, ਪੰਜਾਬੀ ਹੋ ਗਈ, ਪੰਜਾਬੀ ਪੈਡਾਗੋਜੀ, ਪੰਜਾਬੀ ਗ੍ਰਾਮਰ ਹੋ ਗਈ, ਜਾਂ ਆਪਾਂ ਐਸਐਸਟੀ ਕਹਿ ਲਈਏ, ਠੀਕ ਹੈ। ਸੋ ਹਰ ਇੱਕ ਲੈਵਲ ਦੀਆਂ ਜਿਹੜੀ ਵੀਡੀਓ ਚੱਲ ਰਹੀਆਂ ਨੇ, ਤਾਂ ਤੁਸੀਂ ਉਹ ਫ੍ਰੀ ਵੀਡੀਓ ਵੀ ਦੇਖ ਸਕਦੇ ਹੋ। ਸੋ ਬਹੁਤ ਜਲਦੀ ਕੁਝ ਨਵਾਂ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ, ਵੱਡੀਆਂ ਵੱਡੀਆਂ ਮੈਰਾਥਨ ਕਲਾਸਾਂ ਹੋਣਗੀਆਂ, ਤੁਹਾਡੇ ਵਾਸਤੇ ਉਹ ਪ੍ਰਸ਼ਨ ਲੈ ਕੇ ਆਵਾਂ ਜਿਹਦੇ ਸਿੱਧੇ ਡਾਇਰੈਕਟ ਪ੍ਰਸ਼ਨ ਐਗਜ਼ਾਮ ਚ ਆਉਂਦੇ ਆ। ਤੇ ਇਹ ਚੀਜ਼ਾਂ ਸਭ ਦੇਖਣ ਵਾਸਤੇ ਹੁਣੀ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬ ਲਓ। ਜਾਣਕਾਰੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰੋ। ਸੋ ਹੁਣੇ ਹੀ ਆਪਣੇ M S W study YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲੈਣਾ। ਧੰਨਵਾਦ।